ਸਵਾਗਤ ਹੈ ਜੀ। ਅੱਜ ਆਪਾਂ ਇੱਕ ਖਾਸ ਭਰਤੀ ਬਾਰੇ ਗੱਲ ਕਰਨੀ ਹੈ। ਪੰਜਾਬ ਸਰਕਾਰ ਦੇ ਸਿਹਤ ਮਹਿਕਮੇ ਨੇ, ਮਤਲਬ ਪਰਿਵਾਰ ਭਲਾਈ ਵਾਲਿਆਂ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਹੈ।
ਹਾਂਜੀ।
ਸਾਡੇ ਕੋਲ ਉਹ ਚਿੱਠੀ ਹੈਗੀ ਹੈ 6 ਅਗਸਤ 2025 ਦੀ, ਡਾਇਰੈਕਟੋਰੇਟ ਸਿਹਤ ਸੇਵਾਵਾਂ ਪਰਿਵਾਰ ਭਲਾਈ ਦੀ, ਤੇ ਇਹ ਹੈਗੀ ਹੈ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਪੋਸਟਾਂ ਬਾਰੇ।
ਬਿਲਕੁਲ ਜੀ।
ਤਾਂ ਅੱਜ ਆਪਾਂ ਇਸੇ ਤੇ ਥੋੜੀ ਡੂੰਘਾਈ 'ਚ ਗੱਲ ਕਰਾਂਗੇ, ਸਮਝਾਂਗੇ ਵੀ ਕੀ ਹਿਸਾਬ ਕਿਤਾਬ ਹੈ, ਕੌਣ ਭਰ ਸਕਦਾ, ਕਿਵੇਂ ਚੋਣ ਹੋਣੀ ਹੈ। ਕੁੱਲ 170 ਪੋਸਟਾਂ ਨੇ, ਹੈ ਨਾ?
ਹਾਂ।
ਆਓ ਫਿਰ ਸ਼ੁਰੂ ਕਰੀਏ।
ਹਾਂਜੀ, ਬਿਲਕੁਲ।
270 ਅਸਾਮੀਆਂ ਨੇ ਤੇ ਇਹਦੇ 'ਚ ਵੀ ਨਾ ਦੋ ਹਿੱਸੇ ਨੇ। ਇੱਕ ਤਾਂ ਨੇ 91 ਪੁਰਾਣੀਆਂ, ਉਹ ਜਿਹੜੀਆਂ ਪਹਿਲਾਂ ਨਹੀਂ ਭਰੀਆਂ ਗਈਆਂ, ਬੈਕਲੌਗ ਵਾਲੀਆਂ।
ਅੱਛਾ, ਬੈਕਲੌਗ।
ਹਾਂ, ਤੇ 199 ਬਿਲਕੁਲ ਨਵੀਆਂ ਕੱਢੀਆਂ ਨੇ ਇਸ ਵਾਰੀ।
ਓਕੇ, 91 ਪੁਰਾਣੀਆਂ ਤੇ 199 ਨਵੀਆਂ।
ਮਤਲਬ ਕੁੱਲ 270। ਤੇ ਇਹਨਾਂ ਦੀ ਵੰਡ ਕੈਟਾਗਰੀਆਂ 'ਚ ਕਿਵੇਂ ਕੀਤੀ ਗਈ ਹੈ?
ਹਾਂਜੀ, ਵੰਡ ਤਾਂ ਦੇਖੋ ਜੀ ਜਿਵੇਂ ਹੁੰਦੀ ਹੈ ਸਰਕਾਰੀ ਨਿਯਮਾਂ ਮੁਤਾਬਿਕ। ਜਨਰਲ ਦੀਆਂ ਵੱਖਰੀਆਂ ਨੇ, ਫਿਰ ਅਨੁਸੂਚਿਤ ਜਾਤੀਆਂ ਦੀਆਂ, ਉਹਦੇ ਚ ਅੱਗੇ ਮਜ਼ਹਬੀ ਸਿੱਖ ਤੇ ਵਾਲਮੀਕੀ ਔਰ M&B ਤੇ ਰਾਮਦਾਸੀਆ ਤੇ ਹੋਰ R&O ਦੀਆਂ ਵੱਖ-ਵੱਖ ਨੇ। ਫਿਰ BC, EWS, ਸਾਬਕਾ ਫੌਜੀ, ਖਿਡਾਰੀ, ਦਿਵਿਆਂਗਜਨ, ਮਤਲਬ ਹਰ ਕੈਟਾਗਰੀ ਲਈ ਕੋਟਾ ਰੱਖਿਆ ਗਿਆ ਹੈ। ਲਿਸਟ ਤਾਂ ਲੰਬੀ ਹੈ, ਪਰ ਕੋਸ਼ਿਸ਼ ਇਹੀ ਹੈ ਕਿ ਸਭ ਨੂੰ ਮੌਕਾ ਮਿਲੇ।
ਠੀਕ ਹੈ, ਠੀਕ ਹੈ, ਇਹ ਤਾਂ ਹੋ ਗਈ ਵੰਡ ਦੀ ਗੱਲ।
ਹਾਂ।
ਹੁਣ ਸਭ ਤੋਂ ਜ਼ਰੂਰੀ ਸਵਾਲ, ਯੋਗਤਾ ਕੀ ਚਾਹੀਦੀ ਹੈ? ਮਤਲਬ ਕੌਣ ਅਪਲਾਈ ਕਰ ਸਕਦਾ, ਪੜ੍ਹਾਈ ਲਿਖਾਈ, ਉਮਰ ਵਗੈਰਾ।
ਦੇਖੋ ਜੀ, ਪੜ੍ਹਾਈ ਲਈ ਨਾ ਦੋ ਆਪਸ਼ਨ ਦਿੱਤੇ ਨੇ। ਜਾਂ ਤਾਂ 12ਵੀਂ ਪਾਸ ਹੋਵੇ ਬੰਦਾ 10+2 ਸਾਇੰਸ ਸਟਰੀਮ 'ਚ।
ਸਾਇੰਸ ਨਾਲ 12ਵੀਂ।
ਹਾਂਜੀ, ਜਾਂ ਫਿਰ ਜੇ 12ਵੀਂ ਸਾਇੰਸ 'ਚ ਨਹੀਂ ਕੀਤੀ ਤਾਂ 10ਵੀਂ ਸਾਇੰਸ ਨਾਲ ਪਾਸ ਹੋਵੇ ਤੇ ਨਾਲ ਉਹਨੇ ਮਲਟੀਪਰਪਜ਼ ਹੈਲਥ ਵਰਕਰ ਮੇਲ ਵਾਲਾ ਡਿਪਲੋਮਾ ਕੀਤਾ ਹੋਵੇ ਕਿਸੇ ਸਰਕਾਰੀ ਮਾਨਤਾ ਵਾਲੀ ਸੰਸਥਾ ਤੋਂ।
ਅੱਛਾ, ਯਾਨੀ ਜਾਂ ਤਾਂ ਪਲੱਸ 2 ਸਾਇੰਸ ਜਾਂ 10ਵੀਂ ਸਾਇੰਸ ਪਲੱਸ ਡਿਪਲੋਮਾ।
ਠੀਕ ਹੈ।
ਤੇ ਉਮਰ?
ਉਮਰ ਦੀ ਗੱਲ ਕਰੀਏ ਤਾਂ 1 ਜਨਵਰੀ 2025 ਨੂੰ ਘੱਟੋ-ਘੱਟ 18 ਸਾਲ ਦਾ ਹੋਣਾ ਚਾਹੀਦਾ ਤੇ ਵੱਧ ਤੋਂ ਵੱਧ 37 ਸਾਲ ਦਾ। ਇਹ ਜਨਰਲ ਕੈਟਾਗਰੀ ਲਈ ਹੈ।
37 ਸਾਲ?
ਹਾਂ, ਪਰ ਜਿਹੜੇ SC BC ਨੇ ਉਹਨਾਂ ਨੂੰ 5 ਸਾਲ ਦੀ ਛੋਟ ਹੈ, ਯਾਨੀ 42 ਸਾਲ ਤੱਕ, ਤੇ ਜਿਹੜੇ ਦਿਵਿਆਂਗਜਨ ਨੇ ਉਹਨਾਂ ਨੂੰ 10 ਸਾਲ ਦੀ ਛੋਟ ਹੈ, ਮਤਲਬ 47 ਸਾਲ ਤੱਕ।
ਅੱਛਾ, ਕਾਫੀ ਛੋਟ ਹੈ।
ਹਾਂਜੀ, ਤੇ ਸਾਬਕਾ ਫੌਜੀਆਂ ਵਗੈਰਾ ਲਈ ਵੀ ਆਪਣੇ ਨਿਯਮਾਂ ਮੁਤਾਬਿਕ ਛੋਟ ਹੈਗੀ ਹੈ। ਵਿਧਵਾਵਾਂ, ਤਲਾਕਸ਼ੁਦਾ ਔਰਤਾਂ ਲਈ ਵੀ 40 ਸਾਲ ਤੱਕ ਦੀ ਹੱਦ ਹੈ।
ਠੀਕ ਹੈ ਜੀ, ਇਹ ਤਾਂ ਯੋਗਤਾ ਵਾਲੀ ਗੱਲ ਕਲੀਅਰ ਹੋ ਗਈ। ਹੁਣ ਪੰਜਾਬ ਦੀ ਭਰਤੀ ਹੈ ਤਾਂ ਪੰਜਾਬੀ ਭਾਸ਼ਾ ਬਾਰੇ ਵੀ ਕੁਝ ਹੋਏਗਾ?
ਹਾਂਜੀ, ਬਿਲਕੁਲ, ਇਹ ਬਹੁਤ ਜ਼ਰੂਰੀ ਸ਼ਰਤ ਹੈ। ਉਮੀਦਵਾਰ ਨੇ 10ਵੀਂ ਜਮਾਤ 'ਚ ਪੰਜਾਬੀ ਵਿਸ਼ਾ ਪਾਸ ਕੀਤਾ ਹੋਣਾ ਚਾਹੀਦਾ ਹੈ, ਲਾਜ਼ਮੀ ਤੌਰ ਤੇ।
10ਵੀਂ ਚ ਪੰਜਾਬੀ।
ਹਾਂ, ਤੇ ਇਹਦੇ ਨਾਲ ਹੀ ਨਾ ਇੱਕ ਹੋਰ ਪੇਪਰ ਆਉਣਾ ਹੈ ਪੰਜਾਬੀ ਦਾ, ਉਹ ਵੱਖਰਾ ਹੋਏਗਾ, ਕੁਆਲੀਫਾਈਂਗ, ਮਤਲਬ ਸਿਰਫ ਪਾਸ ਕਰਨਾ ਜ਼ਰੂਰੀ ਹੈ, ਉਹਦੇ ਨੰਬਰ ਮੈਰਿਟ 'ਚ ਨਹੀਂ ਜੁੜਨੇ।
ਅੱਛਾ, ਸਿਰਫ ਪਾਸ ਕਰਨਾ। ਕਿੰਨੇ ਨੰਬਰਾਂ ਨਾਲ?
ਹਾਂਜੀ, ਸਿਰਫ ਪਾਸ। ਉਹਦੇ 'ਚ ਘੱਟੋ ਘੱਟ 50% ਨੰਬਰ ਲੈਣੇ ਪੈਣੇ ਨੇ। ਮੈਟ੍ਰਿਕ ਲੈਵਲ ਦਾ ਹੀ ਹੋਏਗਾ ਪੇਪਰ, ਬਸ ਇਹ ਦੇਖਣ ਲਈ ਕਿ ਪੰਜਾਬੀ ਆਉਂਦੀ ਹੈ।
ਠੀਕ ਹੈ, ਤਾਂ ਪੰਜਾਬੀ ਦੀ ਯੋਗਤਾ ਵੀ ਜ਼ਰੂਰੀ ਹੈ। ਹੁਣ ਆਉਂਦੇ ਹਾਂ ਚੋਣ ਕਿਵੇਂ ਹੋਣੀ ਹੈ, ਸਿਲੈਕਸ਼ਨ ਪ੍ਰੋਸੈਸ ਕੀ ਹੈ?
ਦੇਖੋ, ਚੋਣ ਦਾ ਮੇਨ ਆਧਾਰ ਤਾਂ ਲਿਖਤੀ ਪੇਪਰ ਹੈ, ਰਿਟਨ ਟੈਸਟ। ਇਹਦੇ 90 ਨੰਬਰ ਰੱਖੇ ਗਏ ਨੇ।
90 ਨੰਬਰ ਦਾ ਪੇਪਰ।
ਹਾਂਜੀ, ਤੇ ਇਹ ਪੇਪਰ ਲੈਣਾ ਹੈ ਬਾਬਾ ਫ਼ਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਫਰੀਦਕੋਟ ਨੇ, ਉਹਨਾਂ ਨੇ ਕੰਡਕਟ ਕਰਨਾ ਹੈ।
ਓਕੇ, BFUH ਲਵੇਗੀ ਪੇਪਰ।
ਹਾਂਜੀ, ਤੇ 90 ਨੰਬਰ ਪੇਪਰ ਦੇ ਹੋਗੇ, ਬਾਕੀ ਜਿਹੜੇ 10 ਨੰਬਰ ਰਹਿ ਗਏ ਉਹ ਤਜਰਬੇ ਦੇ ਨੇ, ਐਕਸਪੀਰੀਅੰਸ ਦੇ।
10 ਨੰਬਰ ਤਜਰਬੇ ਦੇ। ਅੱਛਾ, ਇਹ ਥੋੜਾ ਦੱਸੋਗੇ ਕਿਸ ਤਰ੍ਹਾਂ ਦੇ ਤਜਰਬੇ ਦੇ ਨੰਬਰ ਨੇ ਇਹ?
ਹਾਂ, ਇਹ ਨਾ ਥੋੜਾ ਖਾਸ ਪੁਆਇੰਟ ਹੈ। ਸਰਕਾਰ ਨੇ ਫੈਸਲਾ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਨੇ ਕੋਵਿਡ ਮਹਾਮਾਰੀ ਵੇਲੇ ਕੰਮ ਕੀਤਾ ਸੀ।
ਅੱਛਾ, ਕੋਵਿਡ ਵੇਲੇ।
ਹਾਂ, ਖਾਸ ਤੌਰ ਤੇ ਮਾਰਚ 2020 ਤੋਂ ਲੈ ਕੇ ਜੂਨ 2021 ਦੇ ਵਿੱਚ ਵਿੱਚ। ਤੇ ਕੰਮ ਵੀ ਕਿੱਥੇ ਕੀਤਾ ਹੋਵੇ, ਪੰਜਾਬ ਦੇ ਸਿਹਤ ਵਿਭਾਗ 'ਚ ਜਾਂ ਉਹਨਾਂ ਦੀ ਕਿਸੇ ਸੰਸਥਾ 'ਚ, ਭਾਵੇਂ ਠੇਕੇ ਤੇ ਭਾਵੇਂ ਆਊਟਸੋਰਸ ਰਾਹੀਂ।
ਓ ਵਾਹ, ਮਤਲਬ ਜਿਨ੍ਹਾਂ ਨੇ ਉਸ ਔਖੇ ਟਾਈਮ 'ਚ ਕੰਮ ਕੀਤਾ।
ਬਿਲਕੁਲ, ਉਹਨਾਂ ਨੂੰ ਵੇਟੇਜ ਦੇਣੀ ਹੈ। ਹਰ ਸਾਲ ਦੇ ਤਜਰਬੇ ਦਾ 1.5 ਨੰਬਰ ਮਿਲਣਾ ਹੈ, ਪਰ ਵੱਧ ਤੋਂ ਵੱਧ 10 ਨੰਬਰ ਹੀ ਮਿਲ ਸਕਦੇ ਨੇ, ਭਾਵੇਂ ਤਜਰਬਾ ਜ਼ਿਆਦਾ ਵੀ ਹੋਵੇ।
ਯਾਨੀ ਲਗਭਗ 7 ਸਾਲ ਦਾ ਤਜਰਬਾ ਹੋਵੇ ਤਾਂ 10 ਨੰਬਰ ਬਣ ਜਾਣਗੇ।
ਹਾਂਜੀ, ਉਸ ਪੀਰੀਅਡ ਦਾ। ਤੇ ਇੱਕ ਗੱਲ ਹੋਰ, ਜਿਹੜਾ ਰਿਟਨ ਟੈਸਟ ਹੈ 90 ਨੰਬਰ ਦਾ, ਉਹਦੇ 'ਚ ਘੱਟੋ ਘੱਟ 33% ਨੰਬਰ ਲੈਣੇ ਵੀ ਲਾਜ਼ਮੀ ਨੇ। ਜੇ ਇਸ ਤੋਂ ਘੱਟ ਆਏ ਤਾਂ ਬੰਦਾ ਵੈਸੇ ਹੀ ਬਾਹਰ ਹੋ ਜਾਊਗਾ, ਭਾਵੇਂ ਤਜਰਬੇ ਦੇ ਨੰਬਰ ਹੋਣ।
ਓਕੇ, 33% ਮਿਨੀਮਮ, ਸਮਝ ਗਈ। ਇਹ ਤਾਂ ਸੱਚੀ ਖਾਸ ਗੱਲ ਹੈ ਕਿ ਕੋਵਿਡ ਵਾਲੇ ਕੰਮ ਨੂੰ ਇੰਨੀ ਮਾਨਤਾ ਮਿਲ ਰਹੀ ਹੈ। ਹੋਰ ਕੋਈ ਜ਼ਰੂਰੀ ਸ਼ਰਤਾਂ ਜਾਂ ਗੱਲਾਂ ਜਿਹੜੀਆਂ ਉਮੀਦਵਾਰਾਂ ਨੂੰ ਪਤਾ ਹੋਣੀਆਂ ਚਾਹੀਦੀਆਂ?
ਹਾਂਜੀ, ਕੁਝ ਕੁ ਹੋਰ ਨਿੱਕੀਆਂ ਮੋਟੀਆਂ ਪਰ ਜ਼ਰੂਰੀ ਗੱਲਾਂ ਨੇ। ਇੱਕ ਤਾਂ ਤਨਖਾਹ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਨਿਯਮਾਂ ਮੁਤਾਬਿਕ ਮਿਲੇਗੀ।
ਠੀਕ ਹੈ।
ਦੂਜਾ, ਅਪਲਾਈ ਸਿਰਫ ਆਨਲਾਈਨ ਹੀ ਕਰਨਾ ਹੈ, BFUHS ਦੀ ਵੈਬਸਾਈਟ ਤੇ, ਕੋਈ ਕਾਗਜ਼ੀ ਕਾਰਵਾਈ ਨਹੀਂ। ਜਿੰਨੇ ਵੀ ਸਰਟੀਫਿਕੇਟ ਨੇ, ਖਾਸ ਕਰਕੇ ਕੈਟਾਗਰੀ ਵਾਲੇ, ਉਹ ਅਰਜ਼ੀ ਭਰਨ ਦੀ ਆਖਰੀ ਤਰੀਕ ਤੋਂ ਪਹਿਲਾਂ ਦੇ ਬਣੇ ਹੋਣੇ ਚਾਹੀਦੇ ਨੇ, ਬਾਅਦ ਵਾਲੇ ਨਹੀਂ ਚੱਲਣੇ।
ਅੱਛਾ, ਇਹ ਜ਼ਰੂਰੀ ਹੈ।
ਹਾਂਜੀ, ਤੇ ਟੈਸਟ ਦੇਣ ਜਾਂ ਕਾਉਂਸਲਿੰਗ ਵਾਸਤੇ ਆਉਣ ਜਾਣ ਦਾ ਕੋਈ ਖਰਚਾ, ਮਤਲਬ TA DA ਨਹੀਂ ਮਿਲਣਾ। ਫਿਰ ਜਦੋਂ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਪੁਲਿਸ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ।
ਹਾਂ, ਉਹ ਤਾਂ ਹੁੰਦੀ ਹੈ।
ਤੇ ਜੇ ਕਿਸੇ ਵੀ ਸਟੇਜ ਤੇ ਪਤਾ ਲੱਗੇ ਕਿ ਕੋਈ ਜਾਣਕਾਰੀ ਗਲਤ ਦਿੱਤੀ ਹੈ ਤਾਂ ਕੈਂਡੀਡੇਚਰ ਕੈਂਸਲ ਹੋ ਸਕਦਾ। ਇੱਕ ਹੋਰ ਗੱਲ, ਜੇ ਦੋ ਉਮੀਦਵਾਰਾਂ ਦੇ ਟੈਸਟ 'ਚ ਬਰਾਬਰ ਨੰਬਰ ਆ ਜਾਂਦੇ ਨੇ ਤਾਂ ਜਿਹਦੀ ਉਮਰ ਜ਼ਿਆਦਾ ਹੋਏਗੀ ਉਹਨੂੰ ਪਹਿਲ ਮਿਲੇਗੀ।
ਓਕੇ, ਉਮਰ ਵਾਲੇ ਨੂੰ ਤਰਜੀਹ।
ਹਾਂ, ਤੇ ਜੇ ਕਿਸੇ ਕੋਲ ਹਾਇਰ ਕੁਆਲੀਫਿਕੇਸ਼ਨ ਹੈ, ਮਤਲਬ ਭਾਵੇਂ ਕਿਸੇ ਨੇ ਡਿਗਰੀ ਕੀਤੀ ਹੋਵੇ, ਉਹਦਾ ਕੋਈ ਵਾਧੂ ਲਾਭ ਨਹੀਂ ਮਿਲਣਾ। ਜਿਹੜੀ ਮਿਨੀਮਮ ਯੋਗਤਾ ਮੰਗੀ ਹੈ ਉਹੀ ਦੇਖੀ ਜਾਣੀ ਹੈ।
ਬਹੁਤ ਵਧੀਆ, ਤੁਸੀਂ ਸਾਰੀਆਂ ਗੱਲਾਂ ਬਹੁਤ ਚੰਗੀ ਤਰ੍ਹਾਂ ਸਮਝਾ ਦਿੱਤੀਆਂ। ਤਾਂ ਕੁੱਲ ਮਿਲਾ ਕੇ ਪੰਜਾਬ 'ਚ ਸਿਹਤ ਮਹਿਕਮੇ 'ਚ 270 ਮੇਲ ਹੈਲਥ ਵਰਕਰਾਂ ਦੀ ਭਰਤੀ ਦਾ ਇਹ ਮੌਕਾ ਹੈ। ਮੁੱਖ ਤੌਰ ਤੇ ਲਿਖਤੀ ਪੇਪਰ ਤੇ ਕੋਵਿਡ ਦੌਰਾਨ ਕੀਤੇ ਕੰਮ ਦੇ ਤਜਰਬੇ ਦੇ ਆਧਾਰ ਤੇ ਚੋਣ ਹੋਵੇਗੀ।
ਬਿਲਕੁਲ ਜੀ। ਇਸ ਭਰਤੀ 'ਚ ਦੇਖੋ ਪੜ੍ਹਾਈ ਤਾਂ ਚਾਹੀਦੀ ਹੀ ਹੈ, ਪਰ ਨਾਲ ਦੀ ਨਾਲ ਖਾਸ ਤਜਰਬੇ ਨੂੰ ਵੀ ਮਹੱਤਵ ਦਿੱਤਾ ਗਿਆ ਹੈ ਤੇ ਪੰਜਾਬੀ ਭਾਸ਼ਾ ਦੀ ਸ਼ਰਤ ਵੀ ਪੂਰੀ ਕਰਨੀ ਪੈਣੀ ਹੈ। ਉਮੀਦਵਾਰਾਂ ਲਈ ਜ਼ਰੂਰੀ ਹੈ ਕਿ ਸਾਰੇ ਕਾਗਜ਼ ਪੱਤਰ ਸਹੀ ਤਰੀਕੇ ਨਾਲ ਤਿਆਰ ਰੱਖਣ ਤੇ ਟਾਈਮ ਸਿਰ ਆਨਲਾਈਨ ਅਪਲਾਈ ਕਰਨ।